ਹਾਂਜੀ ਕਿਸਾਨ ਵੀਰੋ, ਤੁਹਾਡਾ ਨਵੀਂ ਵੀਡੀਓ ਦੇ ਵਿੱਚ ਬਹੁਤ ਬਹੁਤ ਸਵਾਗਤ ਹੈ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇੱਕ ਗਾਂ ਲੈ ਕੇ ਆਏ ਹਾਂ, ਘਰੇਲੂ ਗਾਂ ਗੀ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਸੋ ਪਿੰਡ ਜਲਾਲ, ਜ਼ਿਲ੍ਹਾ ਬਠਿੰਡਾ, ਤਹਿਸੀਲ ਨੂੰ ਫੂਲ ਪੈ ਜਾਂਦੀ ਆ ਤੇ ਬਾਈ ਦਾ ਨਾਮ ਹੈ ਗੇਜਾ ਜੀ।
ਤੋਰ ਲਾ,
ਤੇ ਬਾਈ ਕੋਲੇ ਇੱਕ ਗਾਂ ਘਰੇਲੂ ਵਿਕਾਊ ਆ, ਤੀਜਾ ਸੂਆ ਸੂਣ ਵਾਲੀ ਆ, ਤਕਰੀਬਨ ਇਹਦਾ ਹਫ਼ਤਾ ਕੁ ਬਾਕੀ ਆ।
ਤੋਰ ਲਾ, ਤੋਰ ਲਾ ਗਾਂਹ
ਜੇ ਇਹਦਾ ਮਿਲਕ ਰਿਕਾਰਡ ਦੀ ਗੱਲ ਕਰੀਏ ਤਾਂ 20 ਤੋਂ 25 ਦੇ ਵਿੱਚ ਜਿਹੜਾ ਇਹਦਾ ਮਿਲਕ ਰਿਕਾਰਡ ਹੈਗਾ।
ਮੋੜ ਲਿਆ ਪਿੱਛੇ
ਸੋ 20 ਤੋਂ 25 ਲੀਟਰ ਦੇ ਵਿੱਚ ਵਿੱਚ ਤੇ ਹਫ਼ਤਾ ਕੁ ਇਹਦਾ ਬਾਕੀ ਆ। ਥਣ ਲੇਵੇ ਦੀ ਪੂਰੀ ਸਾਫ਼ ਆ, ਪੂਰੀ ਸੀਲ ਸਾਊ ਆ, ਤੀਜਾ ਸੂਆ ਸੂਣੀ ਆ, ਘਰੇਲੂ ਗਾਂ ਗੀ, ਕੋਈ ਇਹਦਾ ਵਪਾਰ ਦਾ ਕੰਮ ਨਹੀਂ ਬਾਈ ਦਾ।
ਲਈ ਚੱਲ,
ਸੋ ਪੂਰਾ ਕੱਦ ਕਾਠ ਵਾਲੀ ਬੈੜ ਆ ਗਈ, ਸੀਲ ਸਾਊ।
ਬੰਨ ਦੇ।
ਬਾਕੀ ਤੁਸੀਂ ਆਪਣੀ ਪੂਰੀ ਤਸੱਲੀ ਕਰਕੇ ਲੈਣੀ ਆ। ਬਾਈ ਦਾ ਨੰਬਰ ਲਗਾਤਾਰ ਸਕਰੀਨ ਦੇ ਉੱਪਰ ਚੱਲ ਰਿਹਾ। ਸੋ ਕੋਈ ਵੀ ਤੁਹਾਨੂੰ ਜਾਣਕਾਰੀ ਚਾਹੀਦੀ ਹੈ ਤਾਂ ਤੁਸੀਂ ਬਾਈ ਨੂੰ ਫੋਨ ਲਾ ਕੇ ਜਾਣਕਾਰੀ ਲੈ ਸਕਦੇ ਆ। ਬਾਈ ਨੇ ਜਿਹੜੀ ਇਹਦੀ ਡਿਮਾਂਡ ਰੱਖੀ ਆ ਉਹ 80,000 ਰੁਪਏ ਰੱਖੀ ਆ ਤੇ ਬਾਕੀ ਭਾਈ ਘਰੇ ਆਏ ਗਏ ਦਾ ਮਾਣ ਤਾਣ ਪੂਰਾ ਕੀਤਾ ਜਾਊਗਾ। ਸੋ ਬਹੁਤ ਬਹੁਤ ਧੰਨਵਾਦ।